ਵਿੱਚ ਕਿਸੇ ਨੂੰ ਦਸ ਰੁਪਏ, ਕਿਸੇ ਨੂੰ ਪੰਜ ਰੁਪਏ, ਕਿਸੇ ਨੂੰ ਵੀਹ ਰੁਪਏ ਉਹ ਪਾਣੀ ਦੀ ਕੈਨੀ ਭਰ ਕੇ ਦੇ ਦਿੰਦੇ ਆ ਤੇ ਉਹ ਪਾਣੀ ਮਿੱਠਾ ਪੀਣ ਦੇ ਯੋਗ ਹੋ ਜਾਂਦਾ। ਬਿਲਕੁਲ ਪੱਕੀਆਂ ਕਰ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ। ਨਹਿਰਾਂ ਦਾ ਜੋ ਵੀ ਸੁਧਾਰ ਕਰਨਾ ਹੈ।
ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹਿਰਾਂ ਦਾ ਕੰਕਰੀਟੀਕਰਨ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਨਹਿਰਾਂ ਦਾ ਕੰਕਰੀਟੀਕਰਨ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਫ਼ਰੀਦਕੋਟ ਨਹਿਰਾਂ ਦੇ ਉੱਪਰ ਤੁਸੀਂ ਦੇਖੋ ਨਲਕੇ ਬਹੁਤ ਲੱਗੇ ਆ। ਇਸ ਗੱਲ ਨੂੰ ਮੰਨਦੇ ਆ ਨਾ? ਜੇ ਮੰਨਦੇ ਆ ਤਾਂ ਹਾਂ ਕਹਿ ਦੋ ਜ਼ੋਰ। ਨਲਕੇ ਲੱਗੇ ਆ ਜੀ? ਹੱਥ ਖੜੇ ਕਰੋ ਜੇ ਨਲਕੇ ਲੱਗੇ ਆ ਤਾਂ। ਫ਼ਰੀਦਕੋਟ ਦੀਆਂ ਨਹਿਰਾਂ ਉੱਪਰ ਬਹੁਤ ਜ਼ਿਆਦਾ ਨਲਕੇ ਲੱਗੇ ਆ। ਟ੍ਰੈਫਿਕ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਸਿਰਫ ਪੰਜ ਕੁ ਮਿੰਟ ਦਾ ਸਮਾਂ ਦੇ ਦਿਓ ਜੀ। ਫ਼ਰੀਦਕੋਟ ਦੀਆਂ ਨਹਿਰਾਂ ਦੇ ਕੰਢਿਆਂ ਉੱਪਰ ਬਹੁਤ ਜ਼ਿਆਦਾ ਬਸਤੀਆਂ ਨੇ ਬੋਰ ਕੀਤੇ ਹੋਏ ਆ। ਮਾਈ ਗੋਦਰੀ ਸਾਹਿਬ ਨੇ ਦੋ ਮੋਟਰਾਂ ਲਾਈਆਂ ਹੋਈਆਂ ਉੱਤੇ, ਤੇ ਜਿੱਥੇ ਸਾਡੇ ਐਮਐਲਏ ਸਾਹਿਬ ਰਹਿੰਦੇ ਨੇ ਗਿਆਨੀ ਜੈਲ ਸਿੰਘ ਐਵੀਨਿਊ ਦੇ ਵਿੱਚ, ਉਸ ਦਾ ਪਾਣੀ ਵੀ ਖਾਰਾ ਹੈ। ਉਹਨਾਂ ਲੋਕਾਂ ਨੇ ਸਾਦਿਕ ਰੋਡ ਤੇ ਜਿਹੜੀ ਨਹਿਰ ਬਣੀ ਹੋਈ ਹੈ, ਉਸ ਨਹਿਰ ਉੱਪਰ ਇੱਕ ਬੋਰ ਕੀਤਾ ਹੋਇਆ, ਬੋਰ ਕਰਕੇ ਫੇਰ ਉਹਦਾ ਪਾਣੀ ਪਾਈਪਾਂ ਪਾ ਕੇ ਲਿਆਂਦਾ ਹੋਇਆ। ਇਸ ਤਰ੍ਹਾਂ ਕਰਕੇ ਫ਼ਰੀਦਕੋਟ ਦਾ ਪ੍ਰਸ਼ਾਸਨ ਵੱਲੋਂ ਜਿਹੜਾ ਸਾਡਾ ਵਾਟਰ ਵਰਕਸ ਬਣਿਆ ਹੋਇਆ, ਉਹਦੀ ਕਪੈਸਿਟੀ ਸਿਰਫ ਸਤਾਈ ਪਰਸੈਂਟ ਲੋਕਾਂ ਨੂੰ ਪਾਣੀ ਦੇਣ ਯੋਗ ਹੈ। ਧਿਆਨ ਨਾਲ ਸੁਣੋ ਮੇਰੀ ਗੱਲ, ਸਤਾਈ ਪਰਸੈਂਟ ਪਾਣੀ ਦੇਣ ਯੋਗ ਵਾਟਰ ਵਰਕਸ ਹੈ ਫ਼ਰੀਦਕੋਟ ਸ਼ਹਿਰ ਦਾ, ਤੇ ਬਾਕੀ ਸਾਰਾ ਪਾਣੀ ਸਾਨੂੰ ਜਿਹੜਾ ਪੀਣ ਵਾਲਾ ਇਹ ਸਾਡੀਆਂ ਨਾਲ ਸਾਡੀਆਂ ਨਹਿਰਾਂ ਤੋਂ ਮਿਲਦਾ ਹੈ। ਬਾਬਾ ਫਰੀਦ ਸਾਹਿਬ ਜੀ ਦੇ ਪਾਵਨ ਤੇ ਪਵਿੱਤਰ ਧਰਤੀ ਦੇ ਉੱਪਰ ਦੋ ਨਹਿਰਾਂ ਲੰਘਦੀਆਂ।
ਕਿ ਇਸ ਬਾਬੇ ਫਰੀਦ ਦੀ ਪਾਵਨ ਧਰਤੀ ਤੋਂ ਜਦੋਂ ਵੀ ਕੋਈ ਹੱਕ ਸੱਚ ਇਨਸਾਫ ਲਈ ਸੰਘਰਸ਼ ਉੱਠਿਆ ਉੱਠਿਆ ਤਾਂ ਉਹਨੇ ਗੋਲਡਨੀ ਲਵਾਈ ਆ ਤੇ ਇਹ ਗੋਲਡਨੀ ਤੁਹਾਡੀ ਵੀ ਲੱਗਣੀ ਆ।
ਫ਼ਰੀਦਕੋਟ ਸ਼ਹਿਰ ਨਹਿਰ ਦੇ ਕੰਢੇ ਉੱਪਰ ਵਸਿਆ ਹੋਇਆ। ਫ਼ਰੀਦਕੋਟ ਦੀ ਧਰਤੀ ਦਾ ਜਿਹੜਾ ਗਰਾਊਂਡ ਵਾਟਰ ਹੈ, ਉਹਦਾ ਟੀ ਡੀ ਐਸ ਲੈਵਲ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਤੱਕ ਹੈ, ਜਿਹੜਾ ਕਿ ਸਾਡੇ ਸਰੀਰ ਦੇ ਪੀਣ ਯੋਗ ਨਹੀਂ ਹੁੰਦਾ।
ਸੇਖੋਂ ਸਾਹਿਬ ਇੱਥੇ ਭਰੇ ਬਾਜ਼ਾਰ 'ਚ ਕਹਿ ਰਹੇ ਆ। ਪਹਿਲਾਂ ਵੀ ਤੁਸੀਂ ਤੁਹਾਡੀ ਸਰਕਾਰ ਪਿਛਲੀ ਵਾਰੀ ਪਿੱਛੇ ਹਟੀ, ਇਸ ਵਾਰ ਵੀ ਪਿੱਛੇ ਹਟਣਾ ਪੈਣਾ। ਔਰ ਜਿੱਥੋਂ ਤੱਕ ਇਸ ਸ਼ਹਿਰ ਦੇ ਸਾਡੇ ਸਤਿਕਾਰਯੋਗ ਲੋਕਾਂ ਦੀ ਗੱਲ ਆ, ਉਹਨਾਂ ਨੂੰ ਬੇਨਤੀ ਆ ਕਿ ਅੱਜ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਕਰੋੜ ਰੁਪਏ ਦਾ ਪਾਣੀ ਦਾ ਕਾਰੋਬਾਰ ਚੱਲ ਰਿਹਾ ਕਾਰਪੋਰੇਟ ਘਰਾਣਿਆਂ ਦਾ।
ਨਹਿਰਾਂ ਫ਼ਰੀਦਕੋਟ ਦੀ ਲੰਘਦੀਆਂ, ਨਹਿਰਾਂ ਦੇ ਕੰਢੇ ਉੱਪਰ ਅਣਗਿਣਤ ਨਲਕੇ ਲੱਗੇ ਹੋਏ ਆ ਔਰ ਨਹਿਰਾਂ ਦੇ ਕੰਢੇ ਉੱਪਰ ਮਾਈ ਗੋਦਰੀ ਸਾਹਿਬ ਵਾਲਿਆਂ ਨੇ,
ਇਹ ਅਧਿਕਾਰਤ ਜਾਂਦਾ, ਅਣਅਧਿਕਾਰਤ ਤੌਰ ਤੇ ਬੋਤਲਾਂ ਭਰ ਭਰ ਕੇ ਕਿੰਨੇ ਲੋਕ ਵੇਚ ਰਹੇ ਆ, ਇਹਦਾ ਕੋਈ ਅੰਦਾਜ਼ਾ ਨਹੀਂ।
ਗਿਆਨੀ ਜੈਲ ਸਿੰਘ ਐਵੀਨਿਊ ਵਾਲਿਆਂ ਨੇ, ਗੁਰੂ ਤੇਗ ਬਹਾਦਰ ਨਗਰ ਵਾਲਿਆਂ ਨੇ, ਕੁਝ ਸਿਆਣੇ ਲੋਕਾਂ ਨੇ ਨਹਿਰ ਦੇ ਕੰਢੇ ਉੱਤੇ ਬੋਰ ਕਰ ਲਏ ਵੀ ਪਾਣੀ ਰੋਜ਼ ਲਿਆਉਣਾ ਔਖਾ ਹੈ।
ਸਾਡੇ ਭੋਗਾਂ, ਸਾਡੇ ਵਿਆਹ ਬੋਤਲਾਂ ਵਾਲਾ ਪਾਣੀ ਆ ਗਿਆ। ਜਿੱਥੇ ਜਿਸ ਧਰਤੀ ਦਾ ਨਾਂ ਪਾਣੀਆਂ ਤੇ ਪਿਆ, ਉੱਥੇ ਅਸੀਂ ਮੁੱਲ ਪਾਣੀ ਪੀ ਰਹੇ ਆ।
ਨਹਿਰ ਦੇ ਕੰਢੇ ਉੱਪਰ ਬੋਰ ਤਾਂ ਕੀਤੇ ਨੇ ਜੇ ਨਹਿਰ ਦੇ ਕੰਢੇ ਦਾ ਪਾਣੀ ਪੀਣ ਯੋਗ ਹੈ।
ਤੇ ਅੱਜ ਜਿੱਥੇ ਜਿੱਥੇ ਵੀ ਪੀਣ ਵਾਲਾ ਪਾਣੀ ਹੈਗਾ, ਉਹ ਕਾਰਪੋਰੇਟ ਘਰਾਣਿਆਂ ਦੀ ਤੇ ਸਰਕਾਰਾਂ ਦੀ ਅੱਖ ਆ ਕਿ ਉੱਥੇ ਵੀ ਬੋਤਲਾਂ।
ਨਹਿਰ ਦੇ ਕੰਢੇ ਦਾ ਪਾਣੀ ਪੀਣ ਯੋਗ ਤਾਂ ਜੇ ਨਹਿਰਾਂ ਲੰਘਦੀਆਂ। ਨਹਿਰਾਂ ਦਾ ਤਲ ਜਿਹੜਾ ਉਹ ਪਹਿਲਾਂ ਕੱਚਾ ਸੀ, ਉਸ ਤਲ ਵਿੱਚ ਦੀ ਸੀਪੇਜ ਹੋ ਜਾਂਦੀ ਸੀ, ਉਸ ਤਲ ਵਿੱਚ ਦੀ ਪਾਣੀ ਦਾ ਸਮਾਓ ਹੋ ਜਾਂਦਾ ਸੀ, ਪਾਣੀ ਦੀ ਬੂੰਦ ਬੂੰਦ ਧਰਤੀ ਚਲੀ ਜਾਂਦੀ ਸੀ ਤੇ ਆਸੇ-ਪਾਸੇ ਵਾਲਾ ਸਾਰਾ ਪਾਣੀ ਪੀਣ ਯੋਗ ਬਣ ਜਾਂਦਾ ਸੀਗਾ, ਮਿੱਠਾ ਬਣ ਜਾਂਦਾ ਸੀਗਾ।
ਪਾਣੀ ਵਿਕੇ। ਤੇ ਜੇਕਰ ਇਹ ਨਹਿਰ ਪੱਕੀ ਹੁੰਦੀ ਆ ਕੰਕਰੀਟ ਦੇ ਨਾਲ, ਤੇ ਅਸੀਂ ਲੱਖਾਂ ਲੋਕ ਜਿਹੜਾ ਬੋਤਲਾਂ ਵਾਲਾ ਮੁੱਲ ਦਾ ਪਾਣੀ ਪੀਣ ਵਾਸਤੇ ਜਿਹੜੇ ਆ ਮਜਬੂਰ ਹੋਵਾਂਗੇ। ਇਸ ਗੱਲ ਨੂੰ ਆਮ ਨਾ ਸਮਝੋ, ਛੱਤੀਸਗੜ੍ਹ ਦਾ ਇੱਕ ਸੀਓਨਾਥ ਨਾਂ ਦਾ ਦਰਿਆ ਆਰ ਡਬਲਯੂ ਐਲ ਨਾਂ ਦੀ ਕੰਪਨੀ ਨੂੰ ਪੱਚੀ ਸਾਲਾਂ ਲਈ ਸਰਕਾਰ ਨੇ ਠੇਕੇ ਤੇ ਦੇਈ ਰੱਖਿਆ।
ਨਹਿਰਾਂ ਤੋਂ ਜਿਵੇਂ ਜਿਵੇਂ ਸਾਡਾ ਸ਼ਹਿਰ ਦੂਰ ਜਾ ਰਿਹਾ ਹੈ, ਟੀ ਡੀ ਐਸ ਲੈਵਲ ਸੁੰਦਰ ਨਗਰ ਤੱਕ ਟੀ ਡੀ ਐਸ ਲੈਵਲ ਦੀ ਮਾਤਰਾ ਜਿਹੜੀ ਹੈ ਦੋ ਹਜ਼ਾਰ ਦੇ ਕਰੀਬ ਹੈ, ਜਿਹੜਾ ਕਿ ਪੀਣ ਯੋਗ ਨਹੀਂਗਾ।
ਔਰ ਇਹ ਨਹੀਂ ਹੈਗਾ ਗਾ ਕਿ ਇੱਥੇ ਕਾਰਪੋਰੇਟ ਘਰਾਣੇ ਪਾਣੀ ਤੇ ਕਬਜ਼ਾ ਕਰ ਨਹੀਂ ਰਹੇ ਤੇ ਦਿੱਲੀ ਮੋਰਚਾ ਤੇਰਾਂ ਮਹੀਨੇ ਬੈਠੇ ਰਹੇ, ਕਾਰਪੋਰੇਟ ਦੇ ਖਿਲਾਫ ਲੜਾਈ ਸੀ, ਉੱਥੇ ਤੇਰਾਂ ਮਹੀਨੇ ਕਿਸਾਨ ਬੋਤਲਾਂ ਵਾਲਾ ਪਾਣੀ ਪੀਂਦੇ ਰਹੇ।
ਨਹਿਰਾਂ ਦਾ ਕੰਕਰੀਟੀਕਰਨ ਇਸ ਤਰੀਕੇ ਦੁਆਰਾ ਕੀਤਾ ਜਾ ਰਿਹਾ ਹੈ। ਇਹਨਾਂ ਨਹਿਰਾਂ ਦੇ ਵਿੱਚ ਪਹਿਲਾਂ ਉਹਨਾਂ ਨੇ ਸੀਮੈਂਟ, ਬੱਜਰੀ ਤੇ ਸਰੀਏ ਦੀ ਲੇਅਰ ਪਾਉਣੀ ਆ, ਫਿਰ ਉਹਦੇ ਵਿੱਚ ਇੱਕ ਪਲਾਸਟਿਕ ਦੀ ਫਾਈਬਰ ਦੀ ਬਣੀ ਹੋਈ ਸ਼ੀਟ ਪਾਉਣੀ ਹੈ।
ਕਾਰਪੋਰੇਟ ਦੇ ਖਿਲਾਫ ਲੜਾਈ ਤੇ ਕਾਰਪੋਰੇਟ ਉੱਥੋਂ ਵੀ ਕਮਾਈ ਕਰ ਗਿਆ ਬੋਤਲਾਂ ਵਾਲਾ ਪਾਣੀ ਵੇਚ ਵੇਚ ਕੇ। ਇਸ ਕਰਕੇ ਅਸੀਂ ਬੋਤਲਾਂ ਵਾਲਾ ਪਾਣੀ ਪੀਏ।
ਜੇ ਇਹ ਦੋ ਚੀਜ਼ਾਂ ਪੈ ਜਾਣ ਤੇ ਪਾਣੀ ਫਿਰ ਵੀ ਇੱਕ ਬੂੰਦ ਥੱਲੇ ਨਹੀਂ ਜਾਣਾ।
ਜੇ ਇਸ ਸਥਿਤੀ ਨੂੰ ਰੋਕਣਾ ਤਾਂ ਇਹ ਨਾ ਸਮਝੋ ਕਿ ਆ ਜਿੰਨੇ ਸ਼ਹਿਰ ਦੇ ਤੁਹਾਡੇ ਮੋਹਤਬਰ ਬੰਦੇ ਫਿਰਦੇ ਆ, ਸਿਰਫ ਇਹਨਾਂ ਦੀ ਲੜਾਈ ਆ।
ਇਹਦੇ ਉੱਪਰ ਫਿਰ ਇੱਕ ਕੰਕਰੀਟ ਦੀ ਲੇਅਰ ਪਾਉਣੀ ਹੈ। ਤਿੰਨ ਲੇਅਰਾਂ ਦਾ ਇਹਨਾਂ ਨੇ ਕੰਕਰੀਟੀਕਰਨ ਕਰਨਾ।
ਇਹ ਜ਼ਿੰਮੇਵਾਰੀ ਚੱਕ ਕੇ ਅੱਗੇ ਲੱਗਿਆ।
ਜੇ ਇਹ ਕੰਕਰੀਟੀਕਰਨ ਹੋ ਗਿਆ ਤਾਂ ਇੱਕ ਬੂੰਦ ਵੀ ਪਾਣੀ ਦੀ ਥੱਲੇ ਨਹੀਂ ਸਿਮਣੀ।
ਲੜਾਈ ਹਰ ਉਸ ਬੰਦੇ ਦੀ ਆ। ਜਿਵੇਂ ਬਾਣੀ ਨੇ ਕਹਿ ਕੇ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ, ਹਰ ਇੱਕ ਨੂੰ ਚਾਹੀਦਾ।
ਜੇ ਬੂੰਦ ਪਾਣੀ ਦੀ ਨਹੀਂ ਸਿਮਣੀ ਤੇ ਫਿਰ ਅੰਦਾਜ਼ਾ ਲਾ ਲਓ ਸਾਡੇ ਸ਼ਹਿਰ ਦਾ ਪਾਣੀ ਪੀਣ ਯੋਗ ਨਹੀਂ ਰਹਿਣਾ।
ਇਸ ਕਰਕੇ ਇਸ ਲੜਾਈ 'ਚ ਹਰ ਇੱਕ ਨੂੰ ਕੁੱਦਣਾ ਪੈਣਾ।
ਅਸੀਂ ਸਰਕਾਰ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ, ਦੋ ਸਾਲ ਪਹਿਲਾਂ ਮੋਰਚਾ ਲਾਇਆ ਸੀਗਾ, ਜਲ ਜੀਵਨ ਬਚਾਓ ਮੋਰਚੇ ਦਾ ਗਠਨ ਹੋਇਆ ਸੀਗਾ।
ਤੇ ਇਹ ਨਹਿਰਾਂ ਜਿਹੜੀਆਂ ਕੰਕਰੀਟ ਦੇ ਨਾਲ ਪੱਕੀਆਂ ਕਰ ਰਿਹਾ, ਇਹ ਨਹੀਂ ਹੋਣ ਦੇਣੀਆਂ। ਇੱਕ ਮੈਂ ਛੋਟੀ ਜਿਹੀ ਉਦਾਹਰਨ ਦੇਣੀ ਚਾਹੂੰਗਾ।
ਸ਼ਹਿਰ ਦੀਆਂ ਸ਼ਹਿਰ ਦੇ ਸ਼ਖਸੀਅਤਾਂ, ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਖੇਡ ਪ੍ਰੇਮੀ, ਜਿਹੜੇ ਸਿਆਣੇ ਲੋਕ ਸੀ, ਉਹਨਾਂ ਨੇ ਇੱਕ ਜਲ ਜੀਵਨ ਬਚਾਓ ਮੋਰਚਾ ਬਣਾਇਆ।
ਗੰਗ ਕਨਾਲ ਮੇਰੀ ਜ਼ਮੀਨ ਤੋਂ ਇੱਕ ਕਿਲੋਮੀਟਰ ਦੂਰ ਤੋਂ ਲੰਘਦੀ ਆ, ਜਿਹੜੀ ਇਸ ਤੋਂ ਪਹਿਲਾਂ ਬੁਲਾਰਿਆਂ ਨੇ ਕਿਹਾ ਕਿ ਬ੍ਰਿਕ ਲਾਈਨਿੰਗ ਤੇ ਸਾਨੂੰ ਕੋਈ ਇਤਰਾਜ਼ ਨਹੀਂਗਾ। ਜਦੋਂ ਗੰਗ ਕਨਾਲ ਦੀ ਬ੍ਰਿਕ ਲਾਈਨ ਹੋਈ, ਬ੍ਰਿਕ ਲਾਈਨਿੰਗ ਹੋਈ ਆ, ਉਹ ਨਹਿਰ ਬੰਦ ਰਹੀ ਲਗਭਗ ਇੱਕ ਸਾਲ ਤੋਂ ਉੱਪਰ, ਤੇ ਸਾਡੀ ਜਿਹੜੀ ਮੋਟਰ ਸੀ ਬਿਲਕੁਲ ਧਰਤੀ ਦੇ ਉੱਪਰ ਪਈ ਸੀ।
ਦੋ ਸਾਲ ਪਹਿਲਾਂ ਸਰਕਾਰ ਨੂੰ ਰੋਕਿਆ ਵੀ ਇਹ ਕੰਮ ਨਾ ਕਰੋ, ਸਾਡਾ ਏਰੀਆ ਕੱਚਾ ਛੱਡ ਦਿਓ ਜਾਂ ਇਹਨੂੰ ਬ੍ਰਿਕਸ ਦਾ ਬਣਾ ਦਿਓ। ਬ੍ਰਿਕਸ ਦਾ ਮਤਲਬ ਇੱਟਾਂ ਦਾ ਬਣਾ ਦਿਓ, ਜਿਵੇਂ ਪਹਿਲਾਂ ਬਣਿਆ ਹੋਇਆ, ਉਹਦੇ ਨਾਲ ਸੀਪੇਜ ਹੁੰਦੀ ਰਹੂਗਾ ਤੇ ਪਾਣੀ ਸਾਡਾ ਮਿੱਠਾ ਰਹੂਗਾ।
ਦਸ ਫੁੱਟ ਡੂੰਘੀ ਖੂਹੀ ਪੱਟ ਕੇ ਥੱਲੇ ਮੋਟਰ ਰੱਖਣੀ ਪਈ, ਯਾਨੀ ਕਿ ਪਾਣੀ ਇੰਨਾ ਡੂੰਘਾ ਗਿਆ।
ਹੁਣ ਸਰਕਾਰ ਨੇ ਟੈਂਡਰ ਕਰਤਾ ਵੀ ਨਹਿਰਾਂ ਨੂੰ ਅਸੀਂ ਪੱਕੀਆਂ ਕਰਨਾ ਕਰਨਾ।
ਇੱਕ ਕਿਲੋਮੀਟਰ ਜ਼ਮੀਨ ਹੈ ਮੇਰੀ ਗੰਗ ਕਨਾਲ ਤੋਂ ਦੂਰ, ਤੇ ਜਦੋਂ ਨਹਿਰ ਚੱਲੀ ਤਾਂ ਉਹ ਦਸ ਫੁੱਟ ਦੀ ਖੂਹੀ ਪਾਣੀ ਨਾਲ ਭਰ ਗਈ।
ਨਹਿਰਾਂ ਪੱਕੀਆਂ ਤਾਂ ਕੀਤੀਆਂ ਜਾ ਰਹੀਆਂ ਵੀ ਜੈਸਲਮੇਰ ਦੇ ਵਿੱਚ ਪੈਂਤੀ ਹਜ਼ਾਰ ਕਰੋੜ ਰੁਪਏ ਦੀ ਰਿਫਾਈਨਰੀ ਲੱਗ ਰਹੀ ਹੈ।
ਖੂਹੀ ਪੂਰ ਕੇ ਅਸੀਂ ਮੋਟਰ ਉੱਪਰ ਰੱਖੀ ਆ।
ਉਸ ਰਿਫਾਈਨਰੀ ਨੂੰ ਇਹਨਾਂ ਨੇ ਪਾਣੀ ਦੇਣਾ ਹੈ, ਤਾਂਹੀਓ ਇਹ ਪਾਣੀ ਦੀ ਮਿਕਦਾਰ ਵਧਾਉਣ ਵਾਸਤੇ ਇਹ ਕੰਕਰੀਟੀਕਰਨ ਜਾਂ ਕਰਨ ਜਾ ਰਹੇ ਆ।
ਪਿਛਲੇ ਵੀਹ ਸਾਲਾਂ ਤੋਂ ਇੱਕ ਫੁੱਟ ਵੀ ਟੋਟਾ ਮੋਟਰ ਦਾ ਨਹੀਂ ਪਾਇਆਗਾ, ਪਾਣੀ ਓਨਾ ਹੀ ਨਿਕਲ ਰਿਹਾ। ਕਾਰਨ ਕਿ ਜਿਹੜੀ ਸੀਪੇਜ ਹੋ ਰਹੀ ਆ ਉਹ ਰੁਕੀ ਨਹੀਂ, ਤੇ ਜੇਕਰ ਇਹ ਸੀਪੇਜ ਹੁੰਦੀ ਆ ਤਾਂ ਵੱਡਾ ਹਿੱਸਾ ਫ਼ਰੀਦਕੋਟ ਸ਼ਹਿਰ ਦਾ ਤੇ ਆਲੇ ਦੁਆਲੇ ਦੇ ਪਿੰਡਾਂ ਦਾ ਉਹ ਪੀਣ ਵਾਲੇ ਪਾਣੀ ਤੋਂ ਵਾਂਝਾ ਰਹਿ ਜਾਊਗਾ, ਉਹ ਹੋਰ ਤਰ੍ਹਾਂ ਚੰਗਾ ਪਾਣੀ ਵਰਤੋਂ ਵਰਤਣ ਤੋਂ ਵਾਂਝਾ ਰਹਿ ਜਾਊਗਾ।
ਸਾਡੇ ਸ਼ਹਿਰ ਵਿੱਚੋਂ ਨਾਰਾਂ ਨਹਿਰਾਂ ਲੰਘਦੀਆਂ ਨੇ। ਸ਼ਹਿਰ ਅੱਜ ਸਾਰਾ ਇਕੱਠਾ ਹੋਇਆ, ਤੁਸੀਂ ਨਿਗਾਹ ਮਾਰ ਕੇ ਦੇਖੋ ਇੱਧਰ ਵੀ ਮੋਟਰਸਾਈਕਲ ਦੇ ਉੱਪਰ ਪੈਦਲ ਤੁਰ ਕੇ ਰੈਲੀ ਕਰ ਰਹੇ ਆ। ਲੋਕਾਂ ਨੂੰ ਜਿਹਨਾਂ ਨੂੰ ਨਹੀਂ ਪਤਾ, ਘਰਾਂ 'ਚ ਬੈਠਿਆਂ ਨੂੰ, ਉਹਨਾਂ ਨੂੰ ਜਗਾ ਰਹੇ ਆ, ਕਿਉਂਕਿ ਲੋਕ ਜਿਹੜੇ ਘਰਾਂ 'ਚ ਵੱਸਦੇ ਨੇ ਉਹ ਪਾਣੀ ਨਲਕਿਆਂ ਤੋਂ ਲੈਣ ਜਾਂਦੇ ਨੇ।
ਇਸ ਕਰਕੇ ਜਲ ਜੀਵਨ ਬਚਾਓ ਮੋਰਚਾ ਇਹ ਲੜਾਈ ਲੜ ਰਿਹਾ। ਇਹਦੇ ਚ ਸਾਰੇ ਲੋਕਾਂ ਨੂੰ ਵੱਧ ਚੜ੍ਹ ਕੇ ਸਾਰੀ ਸਰਨਾਗਾ।
ਸਾਡੇ ਸ਼ਹਿਰ ਦਾ ਮਿੱਠਾ ਪਾਣੀ ਸਰਕਾਰ ਖੋਹਣ ਜਾ ਰਹੀ ਹੈ।
ਇਸ ਕਰਕੇ ਆਓ ਇਸ ਸੰਘਰਸ਼ ਨੂੰ ਕਾਮਯਾਬ ਕਰੀਏ ਤੇ ਇਸ ਬਾਬੇ ਫਰੀਦ ਦੀ ਪਵਿੱਤਰ ਧਰਤੀ ਤੋਂ ਜਦੋਂ।
ਅਸੀਂ ਇਹ ਕੰਮ ਨਾ ਅੱਜ ਹੋਣ ਦਈਏ ਤੇ ਨਾ ਕੱਲ੍ਹ ਹੋਣ ਦਈਏ।